ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਬਾਰੇ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਕਿ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਸਰਕਾਰ ਵਿਚਾਲੇ ਬੰਬਾਂ ਦੀ ਗਿਣਤੀ ਨੂੰ ਲੈ ਕੇ ਕਾਫੀ ਤਕਰਾਰ ਜਿਹੜਾ ਵੱਧ ਗਿਆ ਤੇ ਸਰਕਾਰ ਨੇ ਜਿਹੜਾ ਉਹਦੇ ਖਿਲਾਫ ਜਿਹੜਾ ਮੋਹਾਲੀ ਦੇ ਇੱਕ ਥਾਣੇ ਦੇ ਵਿੱਚ ਕੇਸ ਦਰਜ ਕਰਾਤਾ ਤੇ ਮੁੱਖ ਮੰਤਰੀ ਇਹ ਕਹਿ ਰਹੇ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਥਾਣੇ ਦੇ ਵਿੱਚ ਪੇਸ਼ ਹੀ ਹੋਣਾ ਪਏਗਾ। ਅੱਜ ਦੋਨਾਂ ਧਿਰਾਂ ਨੇ ਉੱਥੇ ਆਪਣੇ ਜਲੂਸ ਕੱਢੇ, ਦੋਨਾਂ ਧਿਰਾਂ ਨੇ ਆਪਣੀ ਜ਼ੋਰ ਅਜ਼ਮਾਈ ਕੀਤੀ। ਇੱਕ ਪਾਸੇ ਅਮਨ ਅਰੋੜਾ ਵੀ ਸੀਗੇ ਜਿਹੜੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਹਮਾਇਤੀ ਆਲਮੋਸਟ ਸਾਰੀ ਕਾਂਗਰਸ ਪਾਰਟੀ ਸੀਗੀ। ਇਸ ਮਾਮਲੇ ਦੇ ਉੱਪਰ ਗੱਲ ਕਰਾਂਗੇ। ਡਾਕਟਰ ਸਾਹਿਬ ਇਹਦੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਆ? ਦੂਜਾ ਜਿਹੜਾ ਮਾਮਲਾ ਅਜੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਸਥਿਤੀ ਹੈ ਉਸੇ ਤਰੀਕੇ ਦੀ ਬਣੀ ਹੋਈ ਹੈ, ਭਾਵੇਂ ਕਿ ਸੁਖਬੀਰ ਬਾਦਲ ਹੋਣੀ 12 ਅਪ੍ਰੈਲ ਨੂੰ ਦੁਬਾਰਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਗਏ, ਪਰ ਸੁਧਾਰ ਲਹਿਰ ਤੇ ਉਹਨਾਂ ਦੇ ਵਿਚਾਲੇ ਟਕਰਾਅ ਜਾਰੀ ਹੈਗਾ ਤੇ ਸੁਧਾਰ ਲਹਿਰ ਵਾਲੇ ਵੱਖਰੀ ਪਾਸੇ ਵੱਲ ਨੂੰ ਤੁਰੇ ਹੋਏ ਆ। ਅੰਦਰੋਂ ਖਾਤੇ ਇਹ ਵੀ ਕਨਸੋਆਂ ਕਾਫੀ ਦੇਰ ਦੀਆਂ ਆ ਰਹੀਆਂ, ਸ਼ਾਇਦ ਕੋਈ ਆਪਸ ਦੇ ਵਿੱਚ ਕੋਈ ਤਾਲਮੇਲ ਹੋ ਜਾਏ, ਸਮਝੌਤਾ ਹੋ ਜਾਵੇ, ਪਰ ਹਾਲ ਦੀ ਘੜੀ ਟਕਰਾਅ ਹੀ ਨਜ਼ਰ ਆ ਰਿਹਾ। ਤੀਜਾ ਇੱਕ ਵੱਡੀ ਘਟਨਾ ਜਿਹੜੀ ਹੋਈ ਹੈ ਕਿ ਹੀਰਾ ਵਪਾਰੀ ਜਿਹੜਾ ਹੈ ਭਗੌੜਾ ਹੋਇਆ ਸੀ ਪਿਛਲੇ ਸਮੇਂ ਤੋਂ, mehul choksi, ਉਹਨੂੰ ਬੈਲਜੀਅਮ ਦੇ ਵਿੱਚ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਤੇ ਅੱਗੇ ਕੀ ਹੋਏਗਾ ਉਹ ਦੇਖਾਂਗੇ। ਡਾਕਟਰ ਸਾਹਿਬ, ਪਹਿਲਾਂ ਗੱਲ ਕਰੀਏ partap bajwa ਤੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਜਿਹੜਾ ਟਕਰਾਅ ਹੋ ਗਿਆ, ਮਤਲਬ ਇਸ ਗੱਲ ਨੂੰ ਲੈ ਕੇ ਵੀ ਕਿੰਨੇ ਬੰਬ ਮਿਲੇ, ਨਹੀਂ ਕਿੰਨੇ ਮਿਲੇ, ਉਹਨਾਂ ਨੂੰ ਲੈ ਕੇ ਵੀ ਇਸ ਗੱਲ ਨੂੰ ਲੈ ਕੇ ਵੀ ਪ੍ਰਤਾਪ ਸਿੰਘ ਬਾਜਵਾ ਹੁਣਾਂ ਕੋਲ ਇਹ ਜਾਣਕਾਰੀ ਕਿੱਥੋਂ ਆਈ, ਕੀ ਉਹਨਾਂ ਨੂੰ ਸਟੀਕ ਜਾਣਕਾਰੀ ਮਿਲੀ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਪਹਿਲੀ ਗੱਲ ਇਹ ਹੈ, ਮੈਂ ਕੋਈ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਸਵਾਲ ਦਾ ਸਿਰਫ ਜਵਾਬ ਦੇ ਰਿਹਾ।
ਹਾਂਜੀ।
ਕਿਉਂਕਿ ਕਹਿਣਾ ਚਾਹੁੰਦਾ ਤਾਂ ਇਹ ਹੈ ਵੀ ਮੇਰੀ ਇੱਛਾ ਕੋਈ ਹੈ, ਮੇਰੀ ਕੋਈ ਇਹੋ ਜਿਹੀ ਇੱਛਾ ਨਹੀਂ ਹੈ, ਇਹ ਲੜਦੇ ਰਹਿੰਦੇ ਨੇ, ਇਹ ਚੱਲਦਾ ਰਹਿੰਦਾ, ਚਲੋ ਕੋਈ ਗੱਲ ਨਹੀਂ।
ਨਹੀਂ।
ਜਿਹੜਾ ਸਵਾਲ ਹੈ, ਜਦ ਅਸੀਂ ਉਸ ਨੂੰ ਦੇਖਦੇ ਹਾਂ, ਉਹਦਾ ਵਿਸ਼ਲੇਸ਼ਣ ਕਰਦੇ ਹਾਂ ਕਿ ਵੀ ਕਿਵੇਂ ਖਿੱਚਾਤਾਣ ਹੋ ਰਹੀ ਹੈ, ਗਿਣਤੀ ਕਿੱਥੋਂ ਆਈ, ਕਿੰਨੀ ਆਈ, ਕਿਹਨੇ ਦੱਸੀ। ਇੱਕ ਕਿਸੇ ਵੀ ਪੱਤਰਕਾਰ ਦਾ ਜਿਵੇਂ ਹੱਕ ਹੁੰਦਾ ਵੀ ਉਹ ਆਪਦਾ ਸਰੋਤ ਨਾ ਦੱਸੇ, ਭਾਵੇਂ ਕਿ ਲਿਖਿਆ ਤਾਂ ਨਹੀਂ ਹੋਇਆ, ਪਰ ਜਿਹੜੇ ਵਿਰੋਧੀ ਧਿਰ ਦਾ ਨੇਤਾ ਹੈ ਉਹਨੂੰ ਜਿਹੜਾ ਹੈਗਾ ਕਿਤੋਂ ਵੀ ਜਾਣਕਾਰੀ ਮਿਲੀ ਹੋਵੇ, ਔਰ ਇਹੋ ਜਿਹੀ ਗੰਭੀਰ ਗੱਲ ਹੈ, ਜਿੰਨਾ ਚਿਰ ਪਹਿਲਾਂ ਸਰਕਾਰ ਇਹ ਕੋਸ਼ਿਸ਼ ਕਰੇ ਵੀ ਇਹ ਜਾਣਕਾਰੀ ਕਿੰਨੀ ਕੁ ਪੁਖਤਾ ਹੈ, ਕਿੰਨੀ ਕੁ ਨਹੀਂ।
ਤੇ ਜੇ ਉਹ ਪੁਖਤਾ ਕਰਨ ਦੀ ਬਜਾਏ ਸਿੱਧਾ ਇਸ ਗੱਲ ਦੇ ਉੱਤੇ ਪੈ ਜਾਂਦੇ ਵੀ ਜਾਂ ਤੁਸੀਂ ਥਾਣੇ 'ਚ ਜਾ ਕੇ ਸਾਬਤ ਕਰੋ, ਉਹ ਵਿਰੋਧੀ ਧਿਰ ਦਾ ਨੇਤਾ ਹੈ। ਉਹ ਕਹਿੰਦਾ ਸਦਨ 'ਚ ਵਿਰੋਧੀ ਧਿਰ ਦਾ ਨੇਤਾ ਨਹੀਂ, ਉਹ ਜਿਵੇਂ ਮੁੱਖ ਮੰਤਰੀ ਕਦੇ ਸਦਨ 'ਚ ਮੁੱਖ ਮੰਤਰੀ ਨਹੀਂ ਹੈ। ਸਪੀਕਰ ਜਦ ਬੈਠਾ ਵਿਧਾਨ ਸਭਾ ਦਾ, ਉਹ ਸਪੀਕਰ ਇਕੱਲਾ ਸਦਨ 'ਚ ਸਪੀਕਰ ਨਹੀਂ ਹੈ। ਇੱਕ ਹਾਈ ਕੋਰਟ ਦਾ ਜੱਜ ਕਦੇ ਹਾਈ ਕੋਰਟ 'ਚ ਬੈਠੇ ਜੱਜ ਨਹੀਂ ਹੈ। ਸੋ ਇਹ ਜਿਹੜਾ ਪਾਰਟ ਉੱਥੇ ਬੈਠ ਕੇ ਤਾਂ ਉਹ ਕੋਈ ਡਿਊਟੀ ਨਿਭਾਉਂਦੇ ਨੇ। ਉਹ ਸਪੀਕਰ ਹੈਗਾ, ਉਹ ਵਿਰੋਧੀ ਧਿਰ ਦਾ ਨੇਤਾ ਹੈਗਾ, ਉਹਨੇ ਕੋਈ ਗੱਲ ਕਹੀ ਹੈ, ਉਹਦੀ ਤੁਸੀਂ ਬਲਕਿ ਪੁਸ਼ਟੀ ਕਰਨ ਦੀ ਬਜਾਏ ਤੁਸੀਂ ਉਹਦੇ ਪਿੱਛੇ ਪੈ ਜਾਂਦੇ ਹੋ। ਤੁਸੀਂ ਆਪ ਵੀ ਉਹਨੂੰ ਚਲੋ ਉਹਦੇ ਨਾਲ ਗੱਲਬਾਤ ਕਰ ਲਓ, ਉਹ ਬੁਲਾ ਲਓ ਕਿ ਆ ਕੇ ਆਓ ਜੀ ਸਾਨੂੰ ਦੱਸੋ ਸਿਆਸਤ ਨੂੰ, ਤੁਸੀਂ ਪੁਲਿਸ ਥਾਣੇ 'ਚ ਭੇਜ ਦਿਓ ਉਹਨਾਂ ਨੂੰ, FIR ਦਰਜ ਕਰ ਦਿਓ। ਤੇ ਇਹ ਜਿਹੜੀ ਹੈ ਇਹ ਸਿਆਸਤ ਦੀ ਗਿਰਾਵਟ ਦੀ ਨਿਸ਼ਾਨੀ ਹੈ, ਇਹ ਕੋਈ ਸਿਆਸਤ ਦੀ ਦਰਿਆਦਿਲੀ ਦੀ ਨਿਸ਼ਾਨੀ ਨਹੀਂ, ਇਹ ਚੰਗੀ ਸਿਆਸਤ ਦੀ ਨਿਸ਼ਾਨੀ ਨਹੀਂ ਹੈ। ਚੰਗੀ ਸਿਆਸਤ ਦੀ ਨਿਸ਼ਾਨੀ ਮੈਂ ਇੱਕ ਗੱਲ ਕਹਾਂਗਾ ਬਈ ਬੜੇ ਬੜੇ ਨੇਤਾ ਐਸੇ ਹੋਏ ਨੇ ਇਸ ਦੇਸ਼ ਦੇ ਵਿੱਚ ਜਿਹੜੇ ਚਾਹੁੰਦੇ ਸੀ ਕਿ ਵਿਰੋਧੀ ਧਿਰ ਦਾ ਨੇਤਾ ਤਕੜਾ ਹੋਵੇ ਤੇ ਸਾਨੂੰ ਐਨ ਡਟ ਕੇ ਗੱਲ ਸਾਡਾ ਨਾਮ ਲੈ ਕੇ ਪੁੱਛ ਸਕੇ ਵੀ ਇਹਦਾ ਜਵਾਬ ਦਿਓ, ਸਦਨ 'ਚ ਇਹੋ ਜਿਹੇ ਨੇਤਾ ਚਾਹੀਦੇ। ਇਹ ਕਹਿੰਦੇ ਨੇ ਸਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ, ਸਦਨ 'ਚ ਅਸੀਂ ਜਵਾਬ ਵੈਸੇ ਨਹੀਂ ਦੇਣਾ, ਬੋਲਣ ਨਹੀਂ ਦੇਣਾ, ਜੇ ਬਾਹਰ ਕਹਿ ਤਾ ਤਾਂ। ਇੱਕ ਤਾਂ ਗੱਲ ਇਹ ਹੈ। ਹੁਣ ਬਾਜਵਾ ਸਾਹਿਬ ਦਾ ਇਹ ਹੈ ਵੀ ਬਾਜਵਾ ਸਾਹਿਬ ਨੇ ਜਿਹੜਾ ਹੈਗਾ ਬਿਆਨ ਤਾਂ ਦੇਤਾ, ਪਰ ਉਹਨਾਂ ਕੋਲੇ ਜਾਣਕਾਰੀ ਦਾ ਸਰੋਤ ਕੀ ਹੈ, ਕਿਵੇਂ ਮਿਲਿਆ ਹੈ, ਅੱਗੇ ਨੂੰ ਉਹਨਾਂ ਨੂੰ ਜਾਣਕਾਰੀ ਮਿਲਣੋਂ ਹਟ ਚੁੱਕੀ ਜੇ ਉਹ ਦੱਸਣ। ਪਹਿਲਾਂ ਸਰਕਾਰ ਸਾਬਤ ਕਰੇ ਵੀ ਇਹਨਾਂ ਦਾ ਦੋਸ਼ ਗਲਤ ਹੈ, ਕਿਉਂਕਿ ਉਹਨਾਂ ਨੇ ਕਿਹਾ, ਜਾਂ ਸਿਆਸੀ ਤੌਰ ਤੇ ਪੁੱਛਦੇ ਵੀ ਤੁਸੀਂ ਲਾਇਆ ਹੁਣ ਦਿਖਾਵਾਂਗੇ, ਜਾਂ ਪ੍ਰਸ਼ਾਸਨਿਕ ਤੌਰ ਤੇ ਦਿਖਾਉਣ ਦੀ ਬਾਅਦ ਦੇਖ ਲਓ ਕੋਈ ਬੰਬ ਨਹੀਂ ਚੱਲਿਆ, ਝੂਠਾ ਦੋਸ਼ ਲਾਇਆ ਸੀ। ਅਜੇ ਤੇ ਗੋਲੀ ਚ ਪੂਣੀ ਵੀ ਨਹੀਂ ਨਾ ਕੱਤੀ ਚ ਬਿਆਨ ਦਿੱਤਾ ਹੀ ਹੈ, ਜਿਹੜੇ ਇੰਨੇ ਚੱਲੇ ਨੇ ਉਹਦਾ ਕੌਣ ਜ਼ਿੰਮੇਵਾਰ ਹੈ? ਉਹ ਤਾਂ ਬਾਜਵਾ ਸਾਹਿਬ ਨੇ ਨਹੀਂ ਨਾ ਚਲਵਾਏ।
ਹਾਂਜੀ
ਪਰ ਬਾਜਵਾ ਸਾਹਿਬ ਦਾ ਇੱਕ ਮੈਂ ਦੇਖਿਆ ਹੈ, ਬਲਕਿ ਉਹ ਨਰਮੀ ਕਰਦੇ ਨੇ, ਉਹ ਜਵਾਬ ਉਸ ਤਰੀਕੇ ਨਾਲ ਨਹੀਂ ਦਿੰਦੇ। ਜਦ ਸਦਨ ਦੇ ਵਿੱਚ ਇਹਨਾਂ ਨੇ ਕਿਹਾ ਕਿ ਤੁਸੀਂ ਮੀਟਿੰਗ 'ਚ ਬੁਲਾ ਕੇ ਉਹਨਾਂ ਨੂੰ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਇਹ ਮਾੜੀ ਗੱਲ ਕਰੀ ਹੈ, ਤਾਂ ਇੱਕ ਇਹਨਾਂ ਦੇ ਮੰਤਰੀ ਨੇ ਉਹ ਬੜੇ ਐਂ ਪੈ ਗਏ ਵੀ ਨਹੀਂ ਜੀ ਇਹ ਗਲਤ ਕਿਹਾ, ਗਲਤ ਬਿਆਨੀ ਹੈ, ਇਹ ਤਾਂ ਕੇਂਦਰ ਸਰਕਾਰ ਨੇ ਚਿੱਠੀ ਕੱਢੀ ਸੀਗੀ। ਉਹਨਾਂ ਨੇ ਕਹਿ ਵੀ ਦਿੱਤਾ ਵੀ ਚਲੋ ਮੈਂ ਗਲਤੀ ਮੰਨ ਲੈਂਦਾ, ਪਰ ਇਹਨਾਂ ਨੇ ਫੇਰ ਵੀ ਉਹਨਾਂ ਦੇ ਖਿਲਾਫ ਨਿੰਦਾ ਮਤਾ ਪਾਸ ਕਰਿਆ, ਜਦ ਕਿ ਉਹਨਾਂ ਨੂੰ ਇਹ ਗਲਤੀ ਮੰਨਣ ਦੀ ਲੋੜ ਨਹੀਂ ਸੀ। ਮੇਰੇ ਹਿਸਾਬ ਨਾਲ ਉਹ ਇਹ ਸੀ ਕਿ ਜਿਹੜੀ ਮੀਟਿੰਗ ਦੀ ਚਿੱਠੀ ਜਿਹਨੇ ਮਰਜ਼ੀ ਕੱਢੀ, ਚਿੱਠੀ ਤਾਂ ਇੱਕ ਨੇ ਕੱਢਣੀ ਹੈ।
ਹਾਂਜੀ।
ਪੰਜਾਬ ਸਰਕਾਰ ਦੇ ਮੰਤਰੀ ਬਿਲਕੁਲ ਅਧਿਕਾਰਤ ਤੌਰ ਤੇ ਉਸ ਮੀਟਿੰਗ 'ਚ ਸਰਕਾਰ ਵਾਲੇ ਪਾਸੋਂ ਸ਼ਾਮਲ ਸੀਗੇ, ਕਿਸਾਨਾਂ ਵਾਲੇ ਪਾਸੋਂ ਨਹੀਂ ਸੀ। ਉਹ ਕਿਸਾਨਾਂ ਵਾਲੇ ਪਾਸੇ ਨਹੀਂ ਬੈਠੇ। ਜੇ ਕਿਸਾਨਾਂ ਵਾਲੇ ਪਾਸੇ ਬੈਠੇ ਹੁੰਦੇ ਫਿਰ ਆਪਾਂ ਮੰਨ ਲੈਂਦੇ ਫਿਰ ਵੀ ਉਹਨਾਂ ਦੀ ਗੱਲ ਜਿਹੜੀ ਸਦਨ ਦੇ ਵਿੱਚ ਕਹੀ ਗਈ ਹੈ ਇਹਨਾਂ ਦੇ ਮੰਤਰੀ ਜੀ ਵੱਲੋਂ, ਪਰ ਉਹ ਤਾਂ ਸਰਕਾਰ ਵਾਲੇ ਪਾਸੇ ਬੈਠੇ ਗੱਲ ਕਰ ਰਹੇ ਸੀ। ਜਿਹੜੇ ਸਰਕਾਰ ਵਾਲੇ ਪਾਸੇ ਬੈਠੇ ਗੱਲ ਕਰ ਰਹੇ ਨੇ, ਇਹਦਾ ਮਤਲਬ ਮੀਟਿੰਗ ਤਾਂ ਬੁਲਾਈ ਹੋਈ ਹੈ ਸਾਰਿਆਂ ਨੇ ਰਲ ਕੇ, ਚਿੱਠੀ ਤਾਂ ਕਿਤੇ ਇੱਕ ਨੇ ਕੱਢਣੀ ਹੈ। ਕੱਲ੍ਹ ਨੂੰ ਇਹ ਕਹਿਣਗੇ ਵੀ ਇਹ ਬਾਬੂ ਦੀ ਚਿੱਠੀ ਹੈ। ਮੈਂ ਥੋੜ੍ਹੀ ਚਿੱਠੀ ਦੀ ਗੱਲ ਤਾਂ ਕਹਿਣਾ ਕਿਉਂ ਕਹਿਣਾ ਮੈਂ ਵੀ ਕਿੱਥੇ ਬਾਬੂਗਿਰੀ ਚ ਆਉਂਦੇ ਆ। ਇੱਕ ਵਾਰੀ ਸਾਨੂੰ ਇੱਕ ਚਿੱਠੀ ਕੱਢੀ ਵੀ ਕਿਸੇ ਪ੍ਰਿੰਸੀਪਲ ਸੈਕਟਰੀ ਨਾਲ ਮੀਟਿੰਗ ਹੈ, ਕੱਢੀ ਵੀ ਬੜੇ ਵੱਡੇ ਅਧਿਕਾਰੀ ਨੇ। ਮੈਂ ਉਹਨੂੰ ਆਖਿਆ ਵੀ ਚਿੱਠੀ ਛੱਡ, ਤੂੰ ਮੈਨੂੰ ਮੀਟਿੰਗ ਦੀ ਜਗ੍ਹਾ ਦੱਸ। ਨਹੀਂ ਨਹੀਂ, ਮੈਂ ਚਿੱਠੀ ਭੇਜਾਂਗਾ ਤੁਹਾਨੂੰ। ਚਿੱਠੀ ਭੇਜਤੀ, ਚਿੱਠੀ 'ਚ ਗਲਤ ਜਗ੍ਹਾ ਲਿਖਤੀ। ਅਸੀਂ ਉੱਥੇ ਬੈਠੇ ਰਹੇ 15-20 ਮਿੰਟ ਉਡੀਕ ਕੇ, ਤੁਹਾਨੂੰ ਪਤਾ ਮੈਂ ਤਾਂ ਕਾਹਲਾ ਪੈ ਜਾਂਦਾ। ਮੈਂ 15-20 ਮਿੰਟ ਬਾਅਦ ਦੇਖ ਕੇ ਆ ਗਿਆ ਕਿ ਅਸੀਂ ਇੱਥੇ 15-20 ਮਿੰਟ ਉਡੀਕ ਕੇ, ਇੱਥੇ ਤਾਂ ਕੋਈ ਹੈ ਨਹੀਂ, ਨਾ ਕਿਸੇ ਨੂੰ ਪਤਾ ਹੈ, ਅਸੀਂ ਚੱਲੇ ਹਾਂ। ਉਹ ਚਿੱਠੀ ਮੈਂ ਉਹਨਾਂ ਦੀ ਉੱਥੇ ਇੱਕ ਬੈਠੇ ਸੀ ਪੀਏ, ਉਹਨੂੰ ਫੜਾਤੀ। ਉਹਨੂੰ ਜਦ ਉਹਨੇ ਦੇਖਿਆ ਵੀ ਇਹਨੇ ਮਿਸਟਰ ਸੋ ਐਂਡ ਸੋ ਲਿਖ ਕੇ ਲਿਖੀ ਹੈ, ਉਹਨੇ ਇੱਕ ਫੋਨ ਮਾਰਿਆ ਸੀ, ਜੇ ਪੌੜੀਆਂ ਉਤਰਿਆ ਸੀ ਉਦੋਂ ਫੋਨ ਆ ਗਿਆ ਅਧਿਕਾਰੀ ਦਾ, ਡਾਕਟਰ ਸਾਹਿਬ ਉਹ ਸੈਕਟਰੀਏਟ 'ਚ ਮੀਟਿੰਗ ਇਹ ਹੈ ਉਹ ਹੈ। ਜਿਹਨੇ ਮੈਂ ਗਿੱਦੜ ਬੱਜੇ, ਮੈਨੂੰ ਕਹਿੰਦਾ ਅਸਲ 'ਚ ਨਾ ਉਹ ਚਿੱਠੀ ਜਿਹੜੀ ਸੀ ਉਹਦੇ 'ਚ ਅਸੀਂ, ਮੈਂ ਕਿਹਾ ਨਹੀਂ ਚਿੱਠੀ ਮੇਰੇ ਕੋਲ ਆ। ਉਹਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਕੋਲ ਚਿੱਠੀ ਹੋਈ। ਨਹੀਂ ਨਹੀਂ, ਉਹ ਅਸਲ 'ਚ ਕਹਿੰਦਾ ਫਿਰ ਮੇਰੇ ਇਹ ਚਿੱਠੀ ਕਹਿੰਦੇ ਦਿਖਾਇਓ ਜਰਾ, ਮੈਂ ਦਿਖਾਤੀ। ਕਹਿੰਦਾ ਇਹ ਮੇਰੇ ਡਿਪਟੀ ਡਾਇਰੈਕਟਰ ਨੇ ਕੱਢੀ ਹੈ ਨਾ। ਮੈਂ ਕਿਹਾ ਛੱਡ ਯਾਰ, ਹੁਣ ਇਹ ਗੱਲਾਂ ਤਾਂ ਨਾ ਨਾ ਮਾਰ। ਸੋ ਇਹ ਜਿਹੜੀਆਂ ਇਹੀ ਜਿਹੀਆਂ ਗੱਲਾਂ ਨੇ, ਚਿੱਠੀ ਜਿਹਨੇ ਮਰਜ਼ੀ ਕੱਢੀ, ਸਰਕਾਰ ਦੀ ਚਿੱਠੀ ਆ ਉਹ। ਇੱਥੇ ਵੀ ਸਰਕਾਰ ਦੀ ਚਿੱਠੀ ਹੈ, ਉਹ ਭਾਰਤ ਸਰਕਾਰ ਨੇ ਚਿੱਠੀ ਕੱਢੀ ਹੈ, ਇਹਨਾਂ ਨੇ ਕੱਢੀ ਹੈ, ਸ਼ਾਮਲ ਹੋਏ ਨੇ ਮੀਟਿੰਗ 'ਚ, ਜਾਂ ਤਾਂ ਇਹ ਨਾ ਕਰਦੇ ਵੀ ਅਸੀਂ ਤਾਂ ਸ਼ਾਮਲ ਹੀ ਨਹੀਂ ਸੀਗੇ ਮੀਟਿੰਗ 'ਚ। ਜਦ ਇਹ ਸ਼ਾਮਲ ਹੋਏ ਨੇ ਮੀਟਿੰਗ 'ਚ ਤਾਂ ਇਹ ਮੰਨਿਆ ਜਾਏਗਾ ਕਿ ਪੰਜਾਬ ਸਰਕਾਰ ਮੀਟਿੰਗ ਬੁਲਾਉਣ 'ਚ ਸ਼ਾਮਲ ਹੈ, ਕਿਉਂਕਿ ਇਹ ਸਰਕਾਰ ਵਾਲੇ ਪਾਸੇ ਬੈਠੇ ਨੇ ਨਾ।
ਹਾਂਜੀ।
ਤੇ ਚਲੋ ਬਾਜਵਾ ਜੀ ਨੇ ਫਿਰ ਵੀ ਆਪਣੀ ਗਲਤੀ ਮੰਨ ਲਈ, ਫਿਰ ਇਹ ਨਿੰਦਾ ਮਤਾ ਪਾਸ ਕਰ ਦਿੰਦੇ। ਇਹਦਾ ਮਤਲਬ ਇਹਨਾਂ ਨੂੰ ਜਮਾਂ ਹੀ ਨਹੀਂ ਪਤਾ ਵੀ ਮਰਿਆਦਾ, ਕੋਈ ਸ਼ਿਸ਼ਟਾਚਾਰ ਕੀ ਹੁੰਦਾ ਹੈ। ਤੇ ਤੁਸੀਂ ਸ਼ਾਮਲ ਹੋਏ ਹੋ, ਮੈਂ ਕਹਿਣਾ ਵੀ ਇਹ ਸ਼ਾਮਲ ਹੋਏ ਸੀ, ਇਹਦਾ ਮਤਲਬ ਸਰਕਾਰ ਨੇ ਮੀਟਿੰਗ ਬੁਲਾਈ ਸੀ। ਚਿੱਠੀ ਕਿਹਨੇ ਕੱਢੀ ਦਾ ਉਹਦਾ ਮਤਲਬ ਜੋ ਉਹ ਨਹੀਂ ਹੁੰਦਾ। ਚਿੱਠੀ ਜਿਹਨੇ ਕੱਢੀ, ਚਿੱਠੀ ਤਾਂ ਕੋਈ ਇੱਕ ਬੰਦਾ ਹੀ ਕੱਢੂਗਾ ਨਾ, ਚਾਹੇ ਕੇਂਦਰ ਸਰਕਾਰ ਇਹਨਾਂ ਨੂੰ ਕਹਦੇ ਮੈਂ ਸਰਕਾਰ 'ਚ ਕੰਮ ਕਰਿਆ, ਕਈ ਵਾਰ ਚੀਫ ਸੈਕਟਰੀ ਸਾਨੂੰ ਚਿੱਠੀ ਕਹਿੰਦੇ ਵੀ ਤੁਸੀਂ ਚਿੱਠੀ ਕੱਢ ਦਿਓ, ਅਸੀਂ ਲਿਖ ਦਿੰਦੇ ਵੀ ਚੀਫ ਸਕੱਤਰ ਸਾਹਿਬ ਦਾ ਹੁਕਮ ਹੈ, ਜਾਂ ਫਿਰ ਉਹਨਾਂ ਦਾ ਦਫ਼ਤਰ ਕੱਢ ਦਿੰਦਾ ਚਿੱਠੀ। ਕੱਲ੍ਹ ਨੂੰ ਕਹਿਣਗੇ ਜੀ ਉਹਦੇ ਸਾਈਨ ਨਹੀਂ। ਸਿਰਫ ਜਦ ਕਿਸੇ ਨੂੰ ਸਜ਼ਾ ਦੇਣੀ ਹੋਵੇ ਉਦੋਂ ਉਸ ਅਧਿਕਾਰੀ ਦੇ ਸਾਈਨ ਜ਼ਰੂਰੀ ਨੇ। ਸਾਈਨ ਥੋੜ੍ਹਾ ਹਰੇਕ ਅਧਿਕਾਰੀ ਸਾਈਨ ਕਰਦਾ ਰਹੂ ਚਿੱਠੀਆਂ, ਤੁਹਾਡੇ ਹੁਕਮ ਕਰ ਦਿੰਦੇ, ਫਾਈਲਾਂ ਤੇ ਹੁਕਮ ਹੁੰਦੇ ਨੇ। ਕਿਉਂਕਿ ਇਹਨਾਂ ਨੂੰ ਸਰਕਾਰ ਦਾ ਨਾ ਤਾਂ ਤੌਰ ਤਰੀਕਾ ਪਤਾ ਵੀ ਸਰਕਾਰ ਕੰਮ ਕਿਵੇਂ ਕਰਦੀ ਹੁੰਦੀ ਹੈ। ਇਹਨਾਂ ਤੇ ਜੇ ਕੋਈ ਇਹ ਐਂ ਕਹਦੇ ਨਾ, ਮੈਨੂੰ ਮਤਲਬ ਲੱਗਦਾ ਹੈ ਵੀ ਜੇ ਭਗਵੰਤ ਮਾਨ ਨੂੰ ਇਹ ਕਹਦੇ ਵੀ ਸਾਰੀਆਂ ਚਿੱਠੀਆਂ ਤਾਂ ਹੋਰ ਦਸਤਖਤ ਕਰਦੇ ਆ, ਭਗਵੰਤ ਮਾਨ ਸਾਹਿਬ ਤੇਰਾ ਤਾਂ ਨਾਮ ਹੀ ਨਹੀਂ ਜਾ ਰਿਹਾ ਚਿੱਠੀ 'ਚ, ਕਿਤੇ ਇਹ ਇਹੀ ਨਾ ਕਹਿ ਦੇਣ ਵੀ ਤੁਸੀਂ ਮੇਰੇ ਦਸਤਖਤ ਕਰਾਇਆ ਕਰੋ ਚਿੱਠੀ ਤੇ। ਇਹ ਮੈਂ ਤਾਂ ਕਹਿਣਾ ਸੱਚੀ ਮੁੱਚੀ
ਸੋ ਡਾਕਟਰ ਸਾਹਿਬ, ਇਹ ਜਿਹੜਾ ਮਸਲਾ ਹੈ ਕਿੱਧਰ ਨੂੰ ਜਾਏਗਾ?
ਨਹੀਂ, ਮੈਂ ਜਾ ਰਿਹਾ, ਮੈਂ ਥੋੜੀ ਗੱਲ ਤਾਂ ਇਹਨਾਂ ਨੇ ਟੀਚਰ ਨੂੰ ਵੀ, ਮੈਨੂੰ ਇੱਕ ਕਿਸੇ ਨੇ ਕਿਹਾ, ਕਹਿੰਦੇ ਵੀ ਮੈਨੂੰ ਤਾਂ ਲੋਕ ਡਾਇਰੈਕਟਰ ਨਹੀਂ ਮੰਨਦੇ, ਉਹ ਕਹਿੰਦੇ ਵੀ ਚਿੱਠੀ ਤਾਂ ਡਾਕਟਰ ਗਰਗ ਦੇ ਦਸਤਖਤਾਂ ਚ ਆਉਂਦੀ ਹੈ, ਹੁੰਦੇ ਨੇ ਇਹ ਜਿਹੇ।
ਹਾਂਜੀ।
ਮੈਂ ਤਾਂ ਕਹਿੰਦਾ ਕਿਉਂਕਿ ਜਿਹੜਾ ਬੰਦਾ, ਜਿਹੜਾ ਉੱਪਰ ਬੰਦਾ ਸਭ ਤੋਂ, ਉਹਨੇ ਸਾਰੇ ਦਸਤਖਤ ਨਹੀਂ ਕਰਨੇ ਹੁੰਦੇ ਚਿੱਠੀਆਂ ਤੇ। ਚਲੋ ਇੱਥੇ ਜਿਹੜਾ ਮਾਮਲਾ ਹੈ, ਇਹ ਮੈਂ ਤਾਂ ਕਹਿਣਾ ਵੀ ਪਹਿਲੀ ਗੱਲ ਤਾਂ ਇਹਨਾਂ ਦੀ ਇਹ ਨਦਾਨੀ ਹੈ, ਵੀ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਸਰਕਾਰ ਨੂੰ ਨਹੀਂ ਪਤਾ।
ਤੇ ਬਾਜਵਾ ਸਾਹਿਬ ਵੀ ਆਪਦੀ ਵਿਰੋਧੀ ਧਿਰ ਦੀ ਭੂਮਿਕਾ ਜਿਸ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ ਉਸ ਤਰੀਕੇ ਨਾਲ ਇਹ ਨਹੀਂ ਨਿਭਾ ਰਹੇ, ਕਿਉਂਕਿ ਜਦ ਤੁਹਾਡੇ ਤੇ ਦੂਜਾ ਹਮਲਾ ਕਰਦਾ ਹੈ ਉਦੋਂ ਤੁਸੀਂ ਠੀਕ ਤਰੀਕੇ ਨਾਲ ਉਹਦਾ ਜਵਾਬ ਦੇਣਾ ਹੁੰਦਾ ਤੱਥਾਂ ਨਾਲ। ਉਹ ਤੱਥਾਂ ਨਾਲ ਜਵਾਬ ਦੇਣ ਤੋਂ ਥੋੜ੍ਹਾ ਝਿਜਕਦੇ ਨੇ, ਪੜ੍ਹਦੇ ਨਹੀਂ। ਬਜਟ ਦੇ ਵਿੱਚ ਉਹ ਇਹੋ ਜਿਹਾ ਇਹਨਾਂ ਨੂੰ ਮਤਲਬ ਇਹ ਕਰ ਸਕਦੇ ਸੀ, ਕਿਨਾਰੇ ਲਿਜਾ ਸਕਦੇ ਸੀ ਧੱਕ ਕੇ, ਜਿਹਦੇ 'ਚ ਇਹਨਾਂ ਕੋਲ ਜਵਾਬ ਨਹੀਂ ਹੋਣਾ ਸੀ। ਪਰ ਨਹੀਂ, ਕਿਉਂਕਿ ਪੜ੍ਹਿਆ ਤਾਂ ਉਹਨਾਂ ਨੇ ਵੀ ਨਹੀਂ, ਪੜ੍ਹਿਆ ਉਹਨਾਂ ਨੇ ਵੀ ਨਹੀਂ। ਸੋ ਇਸ ਕਰਕੇ ਇੱਥੇ ਵੀ ਇਹ ਹੋਇਆ ਹੈ, ਬਾਜਵਾ ਸਾਹਿਬ ਨੇ ਜੋ ਵੀ ਕਹਿਤਾ ਉਹ ਵਿਰੋਧੀ ਧਿਰ ਦੇ ਨੇਤਾ ਨੇ, ਫਿਰ ਕੀ ਹੋ ਗਿਆ ਜੇ ਕਹਿਤਾ? ਤੁਸੀਂ ਆਪਦਾ ਆਪਣਾ ਵਿਚਾਰੋ, ਤੁਸੀਂ ਚੱਕ ਕੇ ਕੇਸ ਰਜਿਸਟਰ ਕਰਨੇ ਸ਼ੁਰੂ ਕਰਤੇ, ਫਿਰ ਤਾਂ ਹੁਣ ਆਹ ਦੋਨੇ ਧਿਰਾਂ ਨੇ, ਦੋਨੇ ਧਿਰਾਂ ਇੱਕ ਦੂਜੇ ਦੇ ਕੇਸ ਰਜਿਸਟਰ ਕਰਾਉਣ ਲੱਗ ਜਾਣਗੀਆਂ। ਜੇ ਉਹ ਕਹਿਣਗੇ ਮੇਰੀ ਮਾਨਹਾਨੀ ਹੋ ਗਈ, ਉਹ ਕਹਿਣਗੇ ਮੇਰੀ ਮਾਨਹਾਨੀ ਹੋ ਗਈ, ਫਿਰ ਕੀ ਕਰੋਗੇ? ਤੁਸੀਂ ਤਾਂ ਹਰੇਕ ਗੱਲ 'ਚ ਹੀ ਮਾਨਹਾਨੀ ਕਹਿ ਦੋਗੇ। ਇਹਦਾ ਨਾਮ ਦੇ ਵਿੱਚ ਉਹਨੇ ਸਿੰਘ ਕਹਿਤਾ, ਉਹ ਰਾਮ ਹੈ, ਉਹ ਕਹੂ ਜੀ ਮੇਰੀ ਤਾਂ ਬੇਇੱਜ਼ਤੀ ਕਰਤੀ। ਕੋਈ ਸਿੰਘ ਲਿਖਦਾ ਉਹਨੂੰ ਸਿੰਘ ਕਹਿਤਾ, ਉਹ ਕਹਿ ਦੂਗਾ। ਸੋ ਇਸ ਕਰਕੇ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਉਦੋਂ ਲੋਕ ਬੋਲਦੇ ਨੇ ਜਦ ਉਹਨਾਂ ਕੋਲੇ ਵੱਡੀ ਗੱਲ, ਮੁੱਦੇ ਦੀ ਗੱਲ ਹੋਵੇ ਨਾ, ਉਹ ਇੱਕ ਦੂਜੇ ਨੂੰ ਛੋਟੀ ਛੋਟੀ ਮਿਹਣੇ ਦੇਣ ਤੇ ਆ ਜਾਂਦੇ ਨੇ, ਨਿੱਕੀ ਨਿੱਕੀ ਗੱਲ ਦੇ ਉੱਤੇ ਕਹਿਣ ਲੱਗ ਜਾਂਦੇ ਨੇ, ਤੇ ਉਹ ਦੂਜੇ ਫਿਰ ਜਵਾਬ ਦੇਣ ਵਾਲੇ ਕਹਿੰਦੇ ਵੀ ਯਾਰ ਤਾਂ ਦਾਲ ਡੋਲ੍ਹ ਕੇ ਖਾਂਦੇ ਹੁੰਦੇ ਨੇ। ਸੋ ਇਹੋ ਜਿਹੀ ਜਿਹੜੀ ਹਾਲਤ ਸਾਡੀ ਸਿਆਸਤ ਦੀ ਹੋ ਗਈ ਹੈ ਕਿ ਸਿਆਸਤ ਸਿਆਸਤ ਕਰਨ ਦੀ ਬਜਾਏ ਸਿਆਸਤ ਇੱਕ ਦੂਜੇ ਨੂੰ ਪੁਲਿਸ ਰਾਹੀਂ ਹਮਲੇ ਕਰਨ ਤੇ ਲੱਗੀ ਹੋਈ ਹੈ। ਕੇਂਦਰ ਦੀ ਸਿਆਸਤ ਵੀ ਇਹੀ ਕੁਛ ਕਰ ਰਹੀ ਹੈ, ਕੇਜਰੀਵਾਲ ਸਾਹਿਬ ਨੂੰ ਅਰੈਸਟ ਕਰਿਆ, ਹੋਰ ਕਰਿਆ, ਜਦ ਕਿ ਐਕਸਾਈਜ਼ ਦੀ ਨੀਤੀ ਉਹ ਸੂਬਿਆਂ ਦੇ ਕੋਲ ਹੈ। ਉਹਨਾਂ ਨੇ ਉਹ ਹੇਰਾਫੇਰੀ ਕਰੀ ਹੈ, ਕੀ ਕਰਿਆ ਉਹ ਸੂਬਿਆਂ ਨੇ ਦੇਖਣਾ ਹੈ, ਕੈਗ ਬਣੀ ਹੋਈ ਹੈ, ਗਵਰਨਮੈਂਟ ਆਫ ਇੰਡੀਆ ਦੇ ਅਧੀਨ ਹੁੰਦੀ ਆ ਉਹ। ਉਹ 100 ਤਰੀਕਾ ਸਾਡੇ ਸੰਵਿਧਾਨ ਦੇ ਵਿੱਚ, ਸੰਸਥਾਵਾਂ ਦੇ ਵਿੱਚ ਹੈਗਾ, ਪਰ ਉਹ ਕਹਿੰਦੇ ਨਹੀਂ ਅਸੀਂ ਪੁੱਛਾਂਗੇ। ਇੱਥੇ ਇਹਨਾਂ ਦੇ ਬਾਗ ਕੋਈ ਅਮਰੂਦਾਂ ਦਾ ਝਗੜਾ ਸੀ, ਬੂਟੇ ਮਹਿੰਗੇ ਵੇਚੇ, ਉੱਥੇ ਆ ਗਿਆ।
ਹਾਂਜੀ,
ਸੋ ਇਹ ਤਰੀਕਾ ਗਲਤ ਹੈ। ਸੋ ਬਾਜਵਾ ਜੀ ਨੇ ਕਹਿਤਾ, ਇਹ ਆਪਦਾ ਪਨਾ ਵਿਚਾਰਦੇ। ਹੁਣ ਜੇ ਐਂ ਦਰਜ ਕਰਨੇ ਨੇ ਕੇਸ, ਤੇ ਡੀਜੀਪੀ ਪੰਜਾਬ ਗੌਰਵ ਯਾਦਵ ਤੇ ਇਹ ਦਰਜ ਕਿਉਂ ਨਹੀਂ ਕਰਿਆ? ਉਹਨੇ ਕਿਹਾ ਬਿਲਕੁਲ ਬਿਸ਼ਨੋਈ ਨੇ ਇੰਟਰਵਿਊ ਇੱਥੇ ਨਹੀਂ ਦਿੱਤੀ, ਕਿਤੇ ਹੋਰ ਦਿੱਤੀ ਹੈ। ਪਹਿਲੀ ਗੱਲ ਉਹ ਲੱਭ ਗਈ, ਫਿਰ ਉਹ ਤੇ ਦਰਜ ਹੋਣਾ ਚਾਹੀਦਾ ਸੀ ਕਿ ਇਹ ਬਿਆਨ ਕਿਉਂ ਦਿੱਤਾ। ਬਾਜਵਾ ਜੀ ਨੇ ਤਾਂ ਓਡਾ ਵੱਡਾ ਬਿਆਨ ਨਹੀਂ ਦਿੱਤਾ, ਬਾਜਵਾ ਜੀ ਨੇ ਤਾਂ ਖਦਸ਼ਾ ਜ਼ਾਹਰ ਕਰਿਆ ਕਿਸਮ ਦਾ ਵੀ ਇੰਨੇ ਬੰਬ ਹੋਰ ਨੇ ਫਟਣਗੇ, ਅਗਾਹ ਕਰਿਆ, ਨਹੀਂ ਹੋਣਗੇ ਨਹੀਂ ਫਟਣਗੇ, ਫਿਰ ਕੀ ਹੋ ਗਿਆ ਜੇ ਕਹਿਤਾ। ਉਹਨਾਂ ਤਾਂ ਪੱਕਾ ਕਿਹਾ ਸੀ, ਉਹ ਤਾਂ ਇੰਚਾਰਜ ਸੀਗੇ, ਉਹਨਾਂ ਕੋਲ ਤਾਂ ਸੂਚਨਾ ਸੀ, ਫਿਰ ਉੱਥੇ ਕੇਸ ਕਿਉਂ ਦਰਜ ਹੋਇਆ? ਦੂਜਾ, ਡੀਜੀਪੀ ਪੰਜਾਬ ਨੇ ਕਿਹਾ ਕਿ ਮੈਂ ਤਾਂ ਕਹਿਣਾ ਕਿ ਇੱਥੇ ਇੰਟਰਵਿਊ ਨਹੀਂ ਹੋਈ ਕਿਉਂਕਿ ਉਹਦੇ ਤਾਂ ਕੱਪੜੇ ਇਹੋ ਜਿਹੇ ਨੇ। ਦੂਜੇ ਦਿਨ ਉਹਨੇ ਉਹ ਕੱਪੜੇ ਪਾ ਕੇ ਇੰਟਰਵਿਊ ਦਿੱਤੀ ਜਿਹੜੇ ਡੀਜੀਪੀ ਨੇ ਕਿਹਾ। ਕੌਣ ਹੈ ਜ਼ਿੰਮੇਵਾਰ? ਕੇਸ ਹੋਇਆ ਦਰਜ? ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਬੜੀਆਂ।
ਨਾ ਕੋਈ।
ਭਗਵੰਤ ਮਾਨ ਨੇ ਕਿਹਾ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਸੀਡੀ ਹੈ, ਆਪਦੇ ਮੰਤਰੀ ਨੂੰ ਕਰਤਾ, ਕੇਸ ਰਜਿਸਟਰ ਕਰਾਤਾ। ਹੁਣ ਭਗਵੰਤ ਮਾਨ ਤੇ ਕੇਸ ਰਜਿਸਟਰ ਹੋਊਗਾ ਵੀ ਤੂੰ ਬੋਲ ਕਿੱਥੇ ਉਹ ਸੀਡੀ, ਕਿੱਥੇ ਆ ਉਹ, ਕਿੱਥੇ ਗਿਆ?
ਰਿਸ਼ਵਤ ਦਾ ਕੇਸ ਸੀ ਨਾ।
ਹਾਂਜੀ, ਵਿਜੀਲੈਂਸ ਸਿੰਗਲਾ ਦੇ ਖਿਲਾਫ।
3 ਸਾਲ ਹੋ ਗਏ, 3 ਸਾਲ ਹੋ ਗਏ, ਉਹ ਰਿਸ਼ਵਤ ਦੇ ਕੇਸ 'ਚ ਭਗਵੰਤ ਮਾਨ ਤੇ ਕੇਸ ਹੋਣਾ ਚਾਹੀਦਾ ਵੀ ਤੂੰ ਲੋਕਾਂ ਨੂੰ ਗੁੰਮਰਾਹ ਕਰਿਆ ਇਹ ਕਹਿ ਕੇ, ਜਾਂ ਫਿਰ ਤੂੰ ਡਿਊਟੀ ਨਹੀਂ ਮੰਨੀ, ਤੁਸੀਂ ਆਪਣੀ ਡਿਊਟੀ ਨਿਭਾਈ ਨਹੀਂ ਬਤੌਰ ਮੁੱਖ ਮੰਤਰੀ, ਕਿਉਂ? ਕਿਉਂਕਿ ਤੁਸੀਂ ਆਪਣੀ ਪਾਰਟੀ ਦੇ ਬੰਦੇ ਨੂੰ ਬਚਾਉਣਾ ਚਾਹੁੰਦੇ ਹੋ, ਉਦੋਂ ਕੋਈ ਬਦਲਾ ਲੈਣਾ ਹੋ। ਭਗਵੰਤ ਮਾਨ ਜੀ ਲੋਕਾਂ ਨੂੰ ਇਹ ਜਵਾਬ ਦੇਣ ਕਿ ਉਹਨਾਂ ਨੇ ਆਉਣ ਸਾਰ ਆਪਦੇ ਇੱਕ ਮੰਤਰੀ ਨੂੰ ਕੱਢਿਆ, ਕੇਸ ਰਜਿਸਟਰ ਕਰਿਆ ਉਹਦੇ ਉੱਤੇ, ਕਿਹਾ ਮੇਰੇ ਕੋਲ, ਮੈਂ ਖੁਦ ਦੇਖੀ ਆ ਉਹ ਵੀ ਜੋ ਵੀ ਹੈ ਸੀਡੀ, ਕੱਲ੍ਹ ਨੂੰ ਕਹਿ ਦੇਣਗੇ ਉਹ ਸੀਡੀ ਨਹੀਂ ਸੀ ਜੀ, ਉਹ ਵੀਡੀਓ ਸੀ, ਉਹ ਕਲਿੱਪ ਸੀ, ਜੋ ਵੀ ਸੀ, ਮੈਂ ਜੋ ਵੀ ਉਹਨਾਂ ਨੇ ਦੇਖਿਆ, ਉਹ ਨਾ ਤਾਂ ਲੋਕਾਂ 'ਚ ਲੈ ਕੇ ਗਏ, ਨਾ ਹੁਣ ਤੱਕ ਉਹਨੂੰ ਕੋਈ ਸਜ਼ਾ ਦਿੱਤੀ, ਨਾ ਕੋਈ ਕੇਸ ਕੋਰਟ 'ਚ ਕਰਿਆ। ਇਹ ਕੀ ਹੈ? ਇਹਦਾ ਕੌਣ ਜ਼ਿੰਮੇਵਾਰ ਹੈ? ਉਹ ਤਾਂ ਵੱਡਾ ਗੁਨਾਹਗਾਰ ਕੇਸ ਸੀ। ਸੋ ਇਸ ਕਰਕੇ ਇਹ ਝੂਠਾ ਆਮ ਆਦਮੀ 'ਤੇ ਝੂਠਾ ਦਰਜ ਕਰਿਆ ਸੀ ਕੇਸ ਇਹਨਾਂ ਨੇ, ਸਭ ਨੂੰ ਪਤਾ ਝੂਠਾ ਦਰਜ ਕਰਿਆ ਸੀ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕੰਮ, FIR ਦਰਜ ਕਰਨ ਤੋਂ ਪਹਿਲਾਂ ਹੀ ਉਹਨੂੰ ਫੜ ਲਿਆ ਸੀ। ਟਾਈਮ ਦੱਸਦੇ ਨੇ ਉਹ ਸਾਰੇ ਉਹਦੇ ਫੜੇ ਜਾਣ ਦਾ ਤੇ ਇੱਥੇ FIR ਦਰਜ ਹੋਣ ਦਾ, ਸਾਰੀਆਂ ਸਾਡੇ ਕੋਲ ਡਾਕੂਮੈਂਟਸ ਨੇ, ਦਸਤਾਵੇਜ਼ ਨੇ ਇਹਨਾਂ ਦੇ ਆਪਦੇ। ਸੋ ਇਹਨਾਂ ਨੂੰ ਕੀ ਹੈ, ਇਹ ਤਾਂ ਜਿਹੜੇ ਕਹਿੰਦੇ ਕੌਣ ਕਹੇ ਰਾਣੀ, ਉਹ ਗੱਲ ਹੈ, ਉਹ ਜੋ ਮਰਜ਼ੀ ਕਰੀ ਜਾਓ, ਪਤਾ ਹੈ ਨਹੀਂ ਕੁਛ, ਜੋ ਮਰਜ਼ੀ ਕਰੀ ਜਾਓ ਤੇ ਪਾਣੀ ਪੀ ਪੀ ਆਫਰਨ ਵਾਲੀ ਗੱਲ ਹੈ। ਸੋ ਇਸ ਕਰਕੇ ਨਾ ਤਾਂ ਬਾਜਵਾ ਜੀ ਆਪਣੀ ਭੂਮਿਕਾ ਉਸ ਤਰੀਕੇ ਨਾਲ ਨਿਭਾ ਰਹੇ ਨੇ ਜਿਸ ਤਰੀਕੇ ਨਾਲ ਬਤੌਰ ਉਹ ਲਿਖ ਸਕਦੇ ਸੀ, ਉਹ ਮੁੱਖ ਮੰਤਰੀ ਨੂੰ ਲਿਖਦੇ ਸਿੱਧਾ, ਗ੍ਰਹਿ ਮੰਤਰੀ ਵੀ ਉਹੀ ਨੇ, ਵੀ ਮੇਰੇ ਕੋਲ ਆ ਗੁਪਤ ਸੂਚਨਾ ਮੈਨੂੰ ਮਿਲੀ ਹੈ, ਮੈਨੂੰ ਨਹੀਂ ਪਤਾ ਕਿੰਨੀ ਕੁ ਠੀਕ ਹੈ ਕਿੰਨੀ ਗਲਤ ਹੈ, ਤੁਸੀਂ ਇਹਨੂੰ ਵੈਰੀਫਾਈ ਕਰ ਲਓ ਤੇ ਇਹਦੇ ਤੇ ਜਿਹੜਾ ਚੌਕਸੀ ਰੱਖੋ। ਕਿਉਂ ਮੈਂ ਕਹਿਣਾ ਇਹ, ਤੁਸੀਂ ਕਹੋਗੇ ਲੋ ਜੀ ਐਂ ਥੋੜ੍ਹਾ, ਮੈਂ ਤਾਂ ਕੋਈ ਸਿਆਸੀ ਨੇਤਾ ਨਹੀਂ ਹਾਂ, ਮੇਰਾ ਤਾਂ ਸਰਕਾਰ 'ਚ ਕੋਈ ਅਹੁਦਾ ਨਹੀਂ ਹੈ, ਮੇਰਾ ਕੋਈ ਸੰਸਥਾ, ਕਿਸੇ ਸੰਸਥਾ 'ਚ ਕੋਈ ਅਹੁਦਾ ਨਹੀਂ ਹੈ। ਮੈਂ ਹੁਣ ਵੀ ਮੁੱਖ ਮੰਤਰੀ ਨੂੰ ਵੀ ਤੇ ਇਹਨਾਂ ਦੇ ਵਿੱਤ ਮੰਤਰੀ ਨੂੰ ਵੀ, ਸਿੱਖਿਆ ਮੰਤਰੀ ਨੂੰ ਵੀ, ਸਿਹਤ ਮੈਂ ਇਹਨਾਂ ਦੇ ਮਹਿਕਮਿਆਂ ਨੂੰ, ਚੀਫ ਸੈਕਟਰੀਆਂ ਨੂੰ, ਮੰਤਰੀਆਂ ਨੂੰ ਚਿੱਠੀਆਂ ਲਿਖਦਾ ਰਹਿਣਾ ਵੀ ਆਹ ਗਲਤ ਹੋ ਰਿਹਾ, ਇਹਨੂੰ ਦੇਖੋ, ਕਿਉਂਕਿ ਦੇਖਣਾ ਨਾ ਦੇਖਣਾ ਉਹਨਾਂ ਦਾ ਕੰਮ ਹੈ। ਸਾਡੀ ਡਿਊਟੀ ਹੈ ਬਤੌਰ ਜਾਗਰੂਕ ਨਾਗਰਿਕ ਹੋਣ ਦੇ ਕਿ ਭਾਈ ਆਹ ਹੋ ਰਿਹਾ, ਇਹਦਾ ਜਵਾਬ ਤਾਂ ਦੇ ਦਿਓ, ਤੁਸੀਂ ਲੋਕਾਂ ਨੂੰ ਕਹੀ ਜਾਂਦੇ ਹੋ।
ਠੀਕ, ਹਾਂਜੀ
ਮੈਂ ਤਾਂ ਕਹਿਣਾ ਹੁਣ ਇਹਦੇ 'ਚ ਕਿੱਥੇ ਹੈ, ਮੈਨੂੰ ਇਹ ਲੱਗਦਾ ਵੀ ਇਹ ਮੁਜ਼ਾਹਰੇ ਵੀ ਹੀ ਨੇ, ਮੈਨੂੰ ਕਿਤੇ ਇਹ ਵੀ ਡਰ ਹੈ ਵੀ ਕਿਤੇ ਇਹ ਤਾਂ ਨਹੀਂ ਵੀ ਬਾਜਵਾ ਸਾਹਿਬ ਨੂੰ ਕਿਸੇ ਨੇ ਉਕਸਾਇਆ ਹੋਵੇ ਆਪ ਪਾਰਟੀ ਦੇ ਨੇ, ਉਹਨਾਂ ਨੇ ਦਿੱਤਾ ਬਿਆਨ ਤੇ ਉਦੋਂ ਬਾਅਦ ਕੋਈ ਇਹੀ ਜਿਹੀ ਉਕਸਾਹਟ ਦੇ ਨਾਲ ਤਾਂ ਕੋਈ ਜਿਹੜਾ ਸਿੱਖਿਆ ਕ੍ਰਾਂਤੀ ਵਾਲਾ ਜਲੂਸ ਨਿਕਲ ਰਿਹਾ ਸੀ ਉਹ ਕਿਸੇ ਹੋਰ ਪਾਸੇ ਬਦਲ ਗਿਆ। ਇਹ ਮੈਨੂੰ ਐਂ ਲੱਗਦਾ ਵਰਤਾਂਤ ਬਦਲਣਾ, ਜਿਵੇਂ ਕੇਂਦਰ ਸਰਕਾਰ ਜਿਹੜੀ ਕੇਂਦਰ ਦੀ ਰਾਜ ਕਰਦੀ ਪਾਰਟੀ ਆ ਉਹ ਵਰਤਾਂਤ ਬਦਲਦੀ ਹੈ, ਇਹ ਵੀ ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਨੇ ਵਰਤਾਂਤ ਬਦਲਣ ਦਾ ਇੱਕ ਸਾਜ਼ਾ ਸਮਾਨਾ ਕਰਿਆ ਹੋਵੇ ਆਪਦੇ ਹੀ ਬੰਦਿਆਂ ਦੇ ਰਾਹੀਂ, ਇਹ ਕੋਈ ਵੱਡੀ ਗੱਲ ਨਹੀਂ ਹੈ। ਪਰ ਇਹ ਵੀ ਖੋਜ ਤੋਂ ਬਿਨਾਂ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਆਪਾਂ ਤਾਂ ਕਿਆਸ ਰਾਈਆਂ ਲਗਾ ਸਕਦੇ ਹਾਂ। ਹੁਣ ਕਿਆਸ ਰਾਈਆਂ ਲਾਉਣਾ ਵੀ ਇਹ ਕਹਿੰਦੇ ਬੰਦ ਕਰ ਦਿਓ, ਕਿਵੇਂ ਕਿਆਸ ਰਾਈਆਂ ਬੰਦ ਕਰ ਦਿਓ ਬਈ? ਦੁਨੀਆ ਦੇ ਵਿੱਚ ਹੁੰਦਾ, ਥੋੜ੍ਹੀ ਜਿਹੀ ਉਦਾਹਰਨ ਦਿੰਦਾ ਮੈਂ, ਇਹ ਮੈਂ ਹਵਾ ਚੋਂ ਨਹੀਂ ਕਹਿ ਰਿਹਾ।
ਹਾਂਜੀ,
ਇੱਕ MLA ਸੀ ਰਾਜਪੁਰੇ ਦਾ, ਉਹਨੂੰ ਕਿਸੇ ਨੇ ਚੱਕ ਕੇ ਸੀਡੀ ਫੜਾਤੀ, 80 ਦੀ ਗੱਲ ਹੈ, 81 ਦੀ, ਕਿਆ ਦੇਖਦਾ ਸੀਡੀ ਨਹੀਂ ਉਦੋਂ ਹੁੰਦੀ ਸੀ ਕਿ ਆਡੀਓ ਕੈਸਟ ਜੀ, ਉਹ ਆਡੀਓ ਕੈਸਟ ਸੀ, ਉਹਨੇ ਜਾ ਕੇ ਉਹ ਕੈਸਟ ਫੜਾ ਕੇ ਵਿਧਾਨ ਸਭਾ 'ਚ ਬੋਲਿਆ ਵੀ ਆਹ ਦੇਖੋ ਕੈਸਟ ਆਇਆ, ਜਦ ਆਈ ਖਾਦੀ, ਉਹਦੀ ਬੇਇੱਜ਼ਤੀ ਹੋ ਗਈ ਵੀ ਇਹਨੂੰ ਤਾਂ ਪਤਾ ਹੀ ਨਹੀਂ ਕੈਸਟ ਆਈ ਕੁਛ ਨਹੀਂ, ਮੈਂ ਕਿ ਦੇਖ ਲਈ ਵਿਧਾਨ ਸਭਾ 'ਚ ਅਗਲੇ ਨੇ।
ਹਾਂਜੀ, ਆਡੀਓ।
ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪਲਾਂਟ ਹੁੰਦੇ ਨੇ। ਕੌਣ ਕਹਿੰਦਾ ਪਲਾਂਟ ਨਹੀਂ ਹੁੰਦੇ? ਹੁਣ ਤਾਂ ਪਾਰਟੀਆਂ ਜ਼ਿਆਦਾ ਕਰਨ ਲੱਗ ਗਈਆਂ। ਸੋ ਇਸ ਕਰਕੇ ਇਹ ਕੋਈ ਵੱਡੀ ਗੱਲ ਨਹੀਂ ਕਿਸੇ ਨੇ ਪਲਾਂਟ ਕਰਕੇ ਬਾਜਵਾ ਜੀ ਕੋਲ ਇਹ ਗੱਲ ਕਹੀ ਹੋਵੇ ਕਿ ਜੀ ਮੈਂ ਦੱਸਣਾ। ਗੋਡੇ ਮੁੱਢ ਬੈਠ ਕੇ ਦੱਸਦੇ ਨੇ ਲੋਕ, ਨੇੜੇ ਦਾ ਹੋ ਕੇ ਦੱਸਦੇ ਨੇ। ਕਿਸੇ ਅਧਿਕਾਰੀ ਨੇ ਕਹੀ ਹੋਵੇ, ਸਾਨੂੰ ਕੀ ਪਤਾ ਕਿਹਨੇ ਕਹੀ ਹੈ। ਨਾ ਸਾਨੂੰ ਕੋਈ ਅਧਿਕਾਰ ਅਸੀਂ ਬਾਜਵਾ ਜੀ ਨੂੰ ਪੁੱਛੀਏ, ਬਾਜਵਾ ਜੀ ਆਪੋਜੀਸ਼ਨ ਦੇ ਨੇਤਾ ਨੇ, ਉਹਨਾਂ ਨੇ ਬਿਆਨ ਦਿੱਤਾ ਹੈ। ਸਾਡਾ ਤਾਂ ਦੋਹਾਂ ਤੇ ਸਵਾਲ ਹੈ ਕਿ ਬਾਜਵਾ ਜੀ ਨੇ ਬਿਆਨ ਦਿੱਤਾ ਹੈ, ਅਸੀਂ ਤਾਂ ਉਹਨਾਂ ਨੂੰ ਕੋਈ ਸਰੋਤ ਨਹੀਂ ਪੁੱਛਾਂਗੇ, ਪਰ ਮੁੱਖ ਮੰਤਰੀ ਜੀ ਨੂੰ ਇਹ ਜ਼ਰੂਰ ਪੁੱਛਾਂਗੇ ਵੀ ਤੁਹਾਡੇ ਜਿਹੜੇ ਸਰੋਤ ਨੇ ਜਿਹੜੇ ਕਹਿੰਦੇ ਵੀ ਕੁਛ ਨਹੀਂ ਹੈ ਹੋਰ ਬਾਕੀ ਰਿਹਾ, ਤੇ ਉਹ 18 ਬੰਬਾਂ ਦਾ ਸਰੋਤ ਦੇ ਦੇਣ ਜਿਹੜੇ ਕਹੇ ਨੇ, ਉਹਦੇ ਤੇ ਇਹਨਾਂ ਨੇ ਕੋਈ ਇਤਰਾਜ਼ ਨਹੀਂ ਕਰਿਆ। 18 ਛੱਡੋ, ਜਿਹੜਾ ਮਨੋਰੰਜਨ ਕਾਲੀ ਜੀ ਦੇ ਘਰ ਦੇ ਉੱਤੇ ਹੁਣੀ ਰੀਸੈਂਟ ਦੋ ਘਟਨਾਵਾਂ ਤਾਜ਼ੀਆਂ ਹੋਈਆਂ ਨੇ, ਇੱਕ ਜਿਹੜੀ ਉੱਥੇ ਧਾਰਮਿਕ ਸਥਾਨ ਦੇ ਵਿੱਚ ਬੰਬ ਜਿਹੜਾ ਫਟਿਆ ਤਰਨ ਤਾਰਨ ਦੇ ਵਿੱਚ, ਇਹ ਦੋਹਾਂ ਦੇ ਜਵਾਬ ਦੇ ਦੇਣ।
ਹਾਂਜੀ
ਨਹੀਂ ਤਾਂ ਫਿਰ ਜਿਹੜੇ ਇਹਨਾਂ ਦੇ ਜਿਹੜੇ FIR ਦਰਜ ਕਰ ਰਹੇ ਨੇ, ਉਹਨਾਂ ਦੇ ਆਪਦੇ ਦਫ਼ਤਰ ਤੇ ਰਾਕਟ ਦਾ ਹਮਲਾ ਹੋਇਆ ਸੀ, ਉਹਦਾ ਅਜੇ ਤੱਕ ਜਵਾਬ ਨਹੀਂ ਦਿੱਤਾ। ਸੋ ਜਵਾਬ ਦੇ ਦੇ ਨਹੀਂ, ਇਹ ਕੌਣ ਕਹਿੰਦਾ? ਫਿਰ ਇਹ ਵਿਤਕਰੇ ਕਰਦੇ ਨੇ। ਵਿਤਕਰੇ ਕਰਨ ਚ ਹਾਲਾਂਕਿ ਅਸੀਂ ਬੁਲਡੋਜ਼ਰ ਕਲਚਰ ਨੂੰ ਕਹਿਣਾ ਮਾੜਾ ਹੈ, ਗਲਤ ਹੈ, ਇਹ ਗੈਰ ਕਾਨੂੰਨੀ ਹੈ, ਪਰ ਇਹ ਕਹਿੰਦੇ ਨੇ ਕਾਨੂੰਨੀ ਹੈ। ਜੇ ਕਾਨੂੰਨੀ ਹੈ, ਕਾਨੂੰਨ ਸਾਡਾ ਕਹਿੰਦਾ ਵੀ ਹਰੇਕ ਬੰਦਾ ਕਾਨੂੰਨ ਦੇ ਸਾਹਮਣੇ ਬਰਾਬਰ ਹੈ, ਫਿਰ ਭਾਈ ਜਿਹੜੀ ਤੁਹਾਡੀ ਛਪੈਨ ਫੜੀ ਗਈ ਹੈ ਉਹ ਬਰਾਬਰ ਕਿਉਂ ਨਹੀਂ? ਉਹਦੀਆਂ ਕੋਠੀਆਂ ਦੇ ਉੱਤੇ ਤਾਂ ਬੁਲਡੋਜ਼ਰ ਨਹੀਂ ਚੱਲਿਆ। ਸੋ ਇਸ ਕਰਕੇ ਇਹ ਵਿਤਕਰਾ ਕਰਦੇ ਨੇ। ਇਹ ਬਿਲਕੁਲ ਜਿਹੜਾ ਸਾਡਾ ਰਾਜ ਕਰਨ ਦਾ ਤਰੀਕਾ ਹੈ, ਸਾਡਾ ਜਿਹੜਾ ਸੰਵਿਧਾਨ ਹੈ, ਇਹ ਸਾਨੂੰ ਕਹਿੰਦਾ ਹੈ ਐਵਰੀ ਪਰਸਨ, ਐਵਰੀ ਸਿਟੀਜ਼ਨ ਨਹੀਂ ਲਿਖਿਆ, every person is equal before law, article 14 ਇਹ ਕਹਿੰਦਾ। ਇਹ ਪਰਸਨ ਦੀ ਤਾਂ ਗੱਲ ਛੱਡੋ, ਇਹ ਤਾਂ ਹਰੇਕ ਨਾਗਰਿਕ ਨੂੰ ਬਰਾਬਰ ਨਹੀਂ ਮੰਨ ਰਹੇ, ਇਹ ਤਾਂ LOP ਨੂੰ ਬਰਾਬਰ ਨਹੀਂ ਮੰਨ ਰਹੇ ਵੀ ਉਹਨੂੰ ਕੁਝ ਕਹਿਣ ਦਾ ਅਧਿਕਾਰ ਹੈ। ਜੇ ਐਂ ਕਿ ਤੁਸੀਂ ਸੂਚਨਾ ਗਲਤ ਦਿੱਤੀ ਹੈ, ਇਹਨਾਂ ਦਾ ਇੱਕ ਵੀ MLA, ਇੱਕ ਵੀ ਮੰਤਰੀ ਬਚ ਨਹੀਂ ਸਕਦਾ। ਕਿਉਂ ਨਹੀਂ ਬਚ ਸਕਦਾ? ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਮੈਂ ਹਵਾ ਚੋਂ ਨਹੀਂ ਕਹਿ ਰਿਹਾ। ਇਹਨਾਂ ਦੇ ਜਿਹੜੇ ਬਿਆਨ, ਜਿਹੜਾ ਲਿਖਤੀ ਬਜਟ ਪੇਸ਼ ਕਰਿਆ, ਉਹਦੇ ਚ ਇੰਨੇ ਅੰਕੜੇ ਗਲਤ ਨੇ, ਫਿਰ ਤਾਂ ਇਹਨਾਂ ਦੇ ਸਾਰਿਆਂ ਦੇ ਉੱਤੇ ਕੇਸ ਦਰਜ ਹੋਣਾ ਚਾਹੀਦਾ। ਇਹਨਾਂ ਸਾਰਿਆਂ ਨੇ ਮੰਨਿਆ ਉਹਨੂੰ, ਆਪੋਜੀਸ਼ਨ ਦੇ ਕੋਲ ਤਾਂ ਕੋਈ ਸੋਰਸ ਨਹੀਂ। ਇਹ ਤਾਂ 92 MLA ਨੇ ਮੰਨਿਆ ਨਾ, ਤੇ ਫਿਰ 92 MLA ਦੇ ਕੇਸ ਦਰਜ ਹੋਣੇ।
ਵੀ ਤੁਸੀਂ ਤਾਂ ਬਜਟ ਦੇ ਵਿੱਚ ਸਾਰੇ ਅੰਕੜੇ ਜਿਹੜੇ ਗਲਤ ਨੇ, ਜਿਹੜੇ ਐਡੀ ਐਡੀ ਗਲਤੀਆਂ ਨੇ, ਇਹ ਕਿਉਂ ਗਲਤੀਆਂ ਨੇ ਐਡੀਆਂ ਐਡੀਆਂ, ਇੰਨੇ ਅੰਕੜਿਆਂ 'ਚ ਕਿਉਂ ਨੇ? ਇੱਕ 'ਚ ਹੋ ਜੇ, ਦੋ 'ਚ ਹੋ ਜਾਣ, ਇਹਦਾ ਜਵਾਬ ਦਿਓ, ਕਿਉਂਕਿ ਇਹਦੇ ਪੈਸਾ ਖਰਚ ਹੁੰਦਾ। ਆ ਜਿਹੜੇ ਅੰਕੜਿਆਂ 'ਚ ਖਾਸ ਕਰਕੇ ਗਲਤੀਆਂ ਨੇ, ਉਹ ਅੰਕੜੇ ਸੰਵਿਧਾਨ ਦੀ ਧਾਰਾ 202, ਆਰਟੀਕਲ 202 ਦੇ ਤਹਿਤ ਉਹੀ ਦਸਤਾਵੇਜ਼ ਹੈ ਜਿਹਨੂੰ ਕਹਿੰਦੇ ਨੇ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ, ਸਾਲਾਨਾ ਵਿੱਤੀ ਵੇਰਵਾ। ਉਹ ਸਾਲਾਨਾ ਵਿੱਤੀ ਵੇਰਵਾ ਉੱਥੇ ਕਾਨੂੰਨ ਦੇ ਸੰਵਿਧਾਨ ਦੇ ਮੁਤਾਬਕ ਪੇਸ਼ ਕਰਨਾ। ਜਿਹੜਾ ਸੰਵਿਧਾਨ ਦੇ ਮੁਤਾਬਕ ਤੁਸੀਂ ਦਸਤਾਵੇਜ਼ ਪੇਸ਼ ਕਰਿਆ, ਉਹ 'ਚ ਵੱਡੇ ਵੱਡੀਆਂ ਗਲਤੀਆਂ, ਮੈਂ ਪੰਜਾਬੀ ਦੀਆਂ ਗਲਤੀਆਂ ਨਹੀਂ ਕਰਨੀਆਂ ਕਹਿ ਰਿਹਾ ਵੀ ਹਿਸਟਰੀ ਨੂੰ ਹੀਸਟਰੀ ਲਿਖਤਾ, ਜਲਿਆਂ ਵਾਲਾ ਬਾਗ ਨੂੰ ਜਿਲਿਆਂ ਵਾਲਾ ਬਾਗ ਲਿਖਤਾ। ਜੇ ਕਿਸੇ ਨੇ ਐਂ ਕਰਨਾ ਹੋਵੇ, ਕੋਈ ਬੰਦਾ ਜਲਿਆਂ ਵਾਲੇ ਬਾਗ ਦੇ ਨਾਂ ਤੇ ਇਹਨਾਂ ਤੇ ਮੁਕੱਦਮਾ ਪਾ ਸਕਦਾ ਵੀ ਉਹ ਜਲਿਆਂ ਵਾਲਾ ਬਾਗ ਹੈ, ਤੁਸੀਂ ਜਿਲਿਆਂ ਵਾਲਾ ਬਾਗ ਕਿਵੇਂ ਲਿਖਤਾ? ਤੁਸੀਂ ਜਾਣਬੁੱਝ ਕੇ ਸਾਡੇ ਇਤਿਹਾਸ ਨੂੰ ਖਰਾਬ ਕਰ ਰਹੇ ਹੋ। ਮੇਰੇ ਤਾਂ ਮਨ ਤੇ ਸੱਟ ਵੱਜੀ ਹੈ ਵੀ ਤਾਂ ਇਹਨਾਂ ਤੇ ਕੇਸ ਹੋਣਾ ਚਾਹੀਦਾ। ਸੱਟ ਤਾਂ ਵੱਜ ਹੀ ਸਕਦੀ ਹੈ, ਤੁਸੀਂ ਕਿਸੇ ਦਾ ਨਾਮ ਗਲਤ ਲਾਓਗੇ, ਸੱਟ ਵੱਜਦੀ ਹੈ।
ਹਾਂ
ਸੋ ਇਸ ਕਰਕੇ ਆ ਮੈਨੂੰ ਕਈ ਕਹਿੰਦੇ ਨੇ ਜੀ ਤੁਹਾਨੂੰ ਕੋਈ ਪਿਆਰੇ ਲਾਲ ਲਿਖ ਦਿੰਦਾ, ਕੋਈ ਪਿਆਰੇ ਲਾਲ, ਮੈਂ ਕਹਿੰਦਾ ਯਾਰ ਚੱਲ ਛੱਡ, ਕੋਈ ਨਹੀਂ ਲਿਖਤਾ ਲਿਖਤਾ ਸੀ, ਗੱਲ ਤਾਂ ਲੋਕਾਂ ਨੂੰ ਲੱਗਦੀ ਹੋਈ ਹੈ।
ਹਾਂਜੀ
ਸੋ ਇਸ ਕਰਕੇ ਇਹਨਾਂ ਦੇ ਉੱਤੇ ਜੇ ਕੇਸ ਹੈ, ਇਹਨਾਂ ਨੂੰ ਸਿਆਸੀ ਕਰਨਾ ਚਾਹੀਦਾ ਸੀ। ਇਹ ਸਿਆਸੀ ਕੰਮ ਕਰਨ ਦੀ ਬਜਾਏ ਪੁਲਿਸ ਦਾ ਸਹਾਰਾ ਲੈ ਰਹੇ ਨੇ। ਕੇਂਦਰ ਨੇ ਵੀ ਜ਼ਿਆਦਾ ਤੋਂ ਜ਼ਿਆਦਾ ਪੁਲਿਸ ਦਾ ਸਹਾਰਾ ਲੈਣ ਸ਼ੁਰੂ ਕਰਤਾ, ਔਰ ਇਹ ਆਪੋਜੀਸ਼ਨ ਨੂੰ ਜਾਂ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ, ਚਾਹੇ ਉਹ ਮੀਡੀਆ ਚਾਹੇ ਕੋਈ ਹੋਰ ਹੈ, ਉਹਨਾਂ ਨੂੰ ਇਹ ਆਪਦਾ ਨਿਸ਼ਾਨਾ ਬਣਾਉਂਦੇ ਨੇ। ਜਦ ਇਹ ਵਿਰੋਧੀ ਧਿਰ ਨੂੰ ਆਲੋਚਨਾ ਕਰਨ ਵਾਲੇ ਨੂੰ ਆਪਦਾ ਨਿਸ਼ਾਨਾ ਬਣਾਉਣਗੇ, ਪੁਲਿਸ ਦੀ ਦੁਰਵਰਤੋਂ ਕਰਨਗੇ, ਦੁਰਵਰਤੋਂ ਕਰਕੇ ਕੇਸ ਰਜਿਸਟਰ ਕਰਨਗੇ, ਕਿਉਂਕਿ ਮਾਲੀ ਦਾ ਕੇਸ ਅਸੀਂ ਭੁਗਤਿਆ, ਹੁਣ ਵੀ ਚੱਲ ਰਿਹਾ। ਇਹ ਸਾਬਤ ਕਰਨੀ ਹੈ ਇਹਨਾਂ ਨੇ, ਜਵਾਬ ਇਹਨਾਂ ਕੋਲ ਹੈ ਨਹੀਂ ਕੋਰਟ 'ਚ ਜਿਹੜਾ ਫਾਈਟ ਕਰਨ ਵੀ ਕੀ ਕਿਵੇਂ ਇਹਨਾਂ ਨੇ ਉਹ ਦਿੱਤਾ, ਇੱਧਰ ਦੀ ਮਾਰੋ ਉੱਧਰ ਦੀ ਮਾਰੋ। ਉਹ ਵੀਡੀਓ ਅਸੀਂ ਨਾਲ ਲਾਏ ਨੇ ਸਾਰੇ, ਜੋ ਵੀ ਇਹ ਕਹਿੰਦੇ ਨੇ ਵੀ ਇਹਨੇ ਆਹ ਕਿਹਾ, ਉਹਨੂੰ ਕਿਹਾ ਹੀ ਨਹੀਂ ਜਿਹੜਾ ਦਰਜ ਕਰਿਆ ਹੋਇਆ। ਸੋ ਇਸ ਕਰਕੇ ਸਾਨੂੰ ਨਾ ਬੜਾ ਸਪਸ਼ਟ ਹੋਣਾ ਚਾਹੀਦਾ ਹੈ ਕਿ ਤੁਸੀਂ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਪੜੋਸੀ ਕਾ ਜੋ ਹੁਆ ਤੋ ਆਪਣੇ ਵੀ ਜਾਣ। ਜਿੱਦੇ ਇਹ ਵਿਰੋਧੀ ਧਿਰ 'ਚ ਹੋਏ, ਜਿੱਦੇ ਇਹਨਾਂ ਦੇ ਉੱਤੇ ਕੁਝ ਹੋਣਾ ਸ਼ੁਰੂ ਹੋ ਗਿਆ, ਉਦੋਂ ਇਹਨਾਂ ਨੂੰ ਜਵਾਬ ਨਹੀਂ ਮਿਲਣਾ। ਜਿੱਦੇ ਇਹ ਵਿਰੋਧੀ ਧਿਰ 'ਚ ਸੀਗੇ, ਇਹ ਨਾਲ ਬੈਠ ਕੇ ਗਏ ਸੀ ਵਿਰੋਧੀ ਧਿਰ ਦੀ ਗੱਡੀ 'ਚ, ਦੂਜੇ ਵਿਰੋਧੀਆਂ ਦੀ, ਜਿਹਨੂੰ ਪਾਣੀ ਪੀ ਪੀ ਕੇ ਕੋਸਦੇ ਹੁੰਦੇ, ਉਹਨਾਂ ਦੀ ਗੱਡੀ 'ਚ ਬੈਠ ਕੇ ਗਏ ਸੀ। ਸੋ ਇਹਨਾਂ ਨੇ ਤਿੰਨ ਵਾਰੀ ਆਪਦਾ ਐਲਓਪੀ ਵਿਰੋਧੀ ਧਿਰ ਦਾ ਨੇਤਾ ਬਦਲਿਆ ਸੀ। ਜੇ ਇੰਨੇ ਕਾਬਲ ਸੀਗੇ ਫਿਰ ਤਿੰਨ ਵਾਰੀ ਨੇਤਾ ਕਾਹਦੇ ਵਾਸਤੇ ਬਦਲਣਾ ਸੀ ਬਈ? 22 20 ਐਮਐਲਏ ਸੀ, ਦੂਜੇ ਤਾਂ ਦੋ ਤਾਂ ਚਲੋ ਇਹਨਾਂ ਦੀ ਪਾਰਟੀ ਦੇ ਨਹੀਂ ਸੀ, ਉਹ 20 ਦੇ ਟੋਟੇ ਕਿੰਨੇ ਹੋ ਗਏ ਸੀ?
ਹਾਂਜੀ।
ਇਹਨਾਂ ਨੇ ਉਹਨਾਂ ਨੂੰ ਉਹ ਕੱਢਿਆ ਕਿਉਂ ਨਾ ਪਾਰਟੀ ਚੋਂ, ਜਾਂ ਫਿਰ ਸਪੀਕਰ ਸਾਹਿਬ ਨੂੰ ਕਿਉਂ ਨਾ ਮਜਬੂਰ ਕਰਿਆ ਵੀ ਇਹ ਤੇ ਐਕਸ਼ਨ ਲਓ ਇਹਨਾਂ ਤੇ? ਉਹਨਾਂ ਚੋਂ ਚੋਣਾਂ ਵੀ ਲੜਨੀਆਂ ਸੀ, ਵੱਖਰੇ ਖੜੇ ਹੋ ਗਏ ਸੀ, ਪਾਰਟੀ ਵੱਖਰੀ ਬਣਾ ਲਈ ਸੀ, ਦੂਜੀ ਪਾਰਟੀ ਜੁਆਇਨ ਕਰ ਲਈ ਸੀ, ਆਪਦੀ ਪਾਰਟੀ ਦੇ ਖਾਤੇ ਕਿਵੇਂ ਰੱਖਿਆ ਉਹਨਾਂ ਨੂੰ?
ਕਿਉਂ ਨਹੀਂ ਬੋਲੇ? ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜੋ ਕੁਛ ਇਹ ਕਰ ਰਹੇ ਨੇ। ਜਿਵੇਂ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕਰਿਆ ਕਿ ਵੀ ਮੈਂ ਜੀ ਗਵਰਨਰ ਆਪਣੇ ਕੋਲ, ਕਿਉਂਕਿ ਉੱਥੇ ਲਿਖਿਆ as soon as possible, as soon as possible ਦਾ ਮਤਲਬ ਥੋੜਾ 20 ਸਾਲ, ਐਜ਼ ਸੂਨ ਐਜ਼ ਪੋਸੀਬਲ ਦਾ ਬਲਕਿ soon, as soon as possible ਇਹ ਦੱਸਦਾ ਕਿ ਸਾਡੇ ਸੰਵਿਧਾਨਕਾਰ ਨੇ ਕਿਹਾ ਜਿੰਨਾ ਜਲਦੀ ਹੋ ਸਕੇ ਓਨਾ ਕਰਨਾ, ਜਿੰਨਾ ਜਲਦੀ ਹੁੰਦਾ ਤੇਜ਼ੀ ਨਾਲ ਕਰਨਾ, ਜਿੰਨਾ ਜਲਦੀ ਚਾਹੇ ਨਹੀਂ ਕਿਹਾ ਵੀ ਹੁਣ ਹੀ ਕਰੋ, 2 ਦਿਨ, 4 ਦਿਨ, 10, ਜਿੰਨਾ ਜਲਦੀ, ਇਹਦਾ ਮਤਲਬ ਥੋੜਾ ਵੀ 10 ਸਾਲ ਜਲਦੀ ਹੈ। ਸੋ ਇਸ ਕਰਕੇ ਮਾਨਯੋਗ ਸੁਪਰੀਮ ਕੋਰਟ ਨੂੰ ਕਰਨਾ ਪਿਆ। ਇਹ ਵੀ ਸੁਪਰੀਮ ਕੋਰਟ ਜਾਂਦੇ ਰਹੇ ਨੇ ਇਹ, ਕਿਉਂਕਿ ਸਿਆਸੀ ਲੜਾਈ ਨਹੀਂ ਲੜਦੀ।
ਬਿਲਕੁਲ
ਇਸ ਕਰਕੇ ਜਿਹੜਾ ਪਹਿਲੀ ਵਾਰੀ, ਮੈਂ ਆਪਦੀ ਗੱਲ ਖਤਮ ਕਰ ਰਿਹਾ ਇਹ ਕਹਿ ਕੇ ਵੀ ਜਿਹੜਾ ਪਹਿਲੀ ਵਾਰੀ ਇਹ ਇੱਕ ਦੂਜੇ ਨਾਲ ਮੈਦਾਨ ਚ ਆ ਰਹੇ ਨੇ, ਇਹ ਚੰਗੀ ਗੱਲ ਹੈ। ਇਹ ਪੰਜਾਬ ਦੀ ਜਮਹੂਰੀਅਤ ਵਾਸਤੇ ਵੀ ਚੰਗੇ, ਇੱਕ ਦੂਜੇ ਦੇ ਮਿਹਣੇ ਦੇਣਗੇ ਇੱਕ ਦੂਜੇ ਦੇ। ਇਹਨਾਂ ਦੀ ਇੱਕ ਤਾਂ ਭਾਸ਼ਾ ਦਾ ਮਿਆਰ ਸਾਡੇ ਸਾਹਮਣੇ ਆ ਜਾਊ ਵੀ ਕਿੰਨੀ ਕਿਸ ਕਿਸ ਹੱਦ ਤੱਕ ਜਾਂਦੇ ਨੇ। ਮੈਂ ਨਹੀਂ ਚਾਹੁੰਦਾ ਥੱਲੇ ਜਾਵੇ, ਪਰ ਆਪਾਂ ਨੂੰ ਪਤਾ ਲੱਗ ਜੂਗਾ। ਦੂਜਾ, ਇਹਨਾਂ ਦੇ ਲੜਨ ਦਾ ਢੰਗ ਪਤਾ ਲੱਗ ਜੂਗਾ। ਤੀਜਾ, ਇਹਦੇ ਨਾਲ ਲੋਕਾਂ 'ਚ ਇੱਕ ਦੂਜੇ ਨੂੰ, ਤੁਹਾਨੂੰ, ਮੈਨੂੰ, ਹੋਰਾਂ ਨੂੰ, ਸਭ ਨੂੰ ਚਰਚਾ ਕਰਨ ਦਾ ਮੌਕਾ ਮਿਲੇਗਾ। ਇਹ ਗੱਲ ਹੋਰ ਉੱਭਰ ਕੇ ਸਾਹਮਣੇ ਆਏਗੀ ਕਿ ਪ੍ਰਸ਼ਾਸਨ ਕਿਹੋ ਜਿਹਾ ਹੋਣਾ ਚਾਹੀਦਾ, ਸਹਿਣਸ਼ੀਲਤਾ ਕੀ ਹੁੰਦੀ ਹੈ, ਇਹ ਪਾਰਟੀਆਂ ਕੀ ਕਰਦੀਆਂ ਨੇ, ਕਿਉਂਕਿ ਰਾਜ ਤਾਂ ਪਾਰਟੀਆਂ ਨੇ ਕਰਨਾ। ਸੋ ਇਹ ਪਾਰਟੀਆਂ ਦਾ ਹੀ ਪਿਆ ਸਾਡੇ ਸਿਆਸਤ ਦਾ ਸਾਹਮਣੇ ਆਊਗਾ। ਇਹ ਚੰਗੀ ਗੱਲ ਹੈ ਕਿ ਕੇਸ ਦਰਜ ਕਰਨਾ ਗਲਤ ਸੀ, ਹੁਣ ਵੀ ਮੈਂ ਕਹਿਣਾ ਗਲਤ ਹੈ, ਪਰ ਇਹ ਚੰਗੀ ਗੱਲ ਹੈ ਕਿ ਦੋਨਾਂ ਨੇ ਸਿਆਸਤ ਦੇ ਵਿੱਚ ਮਾੜਾ ਮੋਟਾ ਮੈਦਾਨ 'ਚ ਕੁੱਦੀਆਂ ਨੇ, ਚਾਹੇ ਇੱਕ ਦੂਜੇ ਦੇ ਉੱਤੇ ਲਾਂਛਨ ਲਾਉਣ ਵਾਸਤੇ ਸੀ ਜਾਂ ਦੋਸ਼ ਲਾਉਣ ਵਾਸਤੇ ਸੀ ਜਾਂ ਇੱਕ ਦੂਜੇ ਨੂੰ ਮਿਹਣੇ ਦੇਣ ਵਾਸਤੇ ਸੀ ਜਾਂ ਇੱਕ ਦੂਜੇ ਦੇ ਵਿਰੋਧ 'ਚ ਉਹਦੀ ਦਲੀਲ ਨੂੰ ਕਾਟ ਦੇਣ ਦੇ ਵਾਸਤੇ, ਜੋ ਮਰਜ਼ੀ ਕਹਿ ਲੈਣ, ਉਹਦੇ ਨਾਲ ਚੰਗਾ ਹੀ ਹੋਊਗਾ ਇਸ ਭੇਟ 'ਚੋਂ।